ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮੰਨੈ, ਪਰਤਖ ਗੁਰੂ ਨਿਸਤਾਰੇ। ਧਰ ਜੀਅਰੇ ਇਕ ਟਿਕ ਤੂੰ, ਲਾਹੇ ਬਿਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਆਓ ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਹੋਈ ਹੈ। ਅੰਮ੍ਰਿਤ ਵੇਲੇ ਦੇ ਸੁਭਾਗ ਸਮੇਂ ਪ੍ਰਾਪਤ ਹੋਏ ਹਨ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਹਜ਼ੂਰ ਪਾਤਸ਼ਾਹ ਜੀ ਦੇ ਚਰਨ ਕਮਲਾਂ ਦੀਆਂ ਹਾਜ਼ਰੀਆਂ ਲਵਾ ਲੈਣਾ ਕਰੀਏ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਜਨਮ ਕੌਤਕਾਂ ਦੇ ਦਰਸ਼ਨ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚੋਂ ਕਰਦੇ ਆ ਰਹੇ ਹਾਂ।
ਰਾਮੇਸ਼ਵਰ ਦੀ ਸਾਖੀ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਵੱਲੋਂ ਉਚਾਰੇ ਸਹੰਸਰਨਾਮੇ ਨੂੰ ਆਪਾਂ ਕੱਲ੍ਹ ਸਰਵਨ ਕਰ ਰਹੇ ਸੀ, ਜਿਸ ਦੀਆਂ ਪਹਿਲੀਆਂ ਵੀਹ ਪੌੜੀਆਂ ਆਪਾਂ ਸਰਵਨ ਕੀਤੀਆਂ ਹਨ। ਕੁੱਲ ਬਿਆਸੀ ਪੌੜੀਆਂ ਨੇ। ਆਓ ਰਹਿੰਦੀਆਂ ਪੌੜੀਆਂ ਨੂੰ ਅੱਜ ਸਰਵਨ ਕਰਾਂਗੇ। ਉਸ ਤੋਂ ਬਾਅਦ ਅਗਲੀਆਂ ਸਾਖੀਆਂ, ਅੱਗੇ ਯਾਤਰਾ ਦੀ ਸਾਖੀ ਹੈ, ਸੱਜਣ ਠੱਗ ਦੇ ਨਾਲ ਸਾਖੀ ਹੈ, ਉਹ ਸਰਵਨ ਕਰਾਂਗੇ। ਆਓ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਸ਼ਰਨ ਦੇ ਵਿੱਚ ਜੋੜ ਲੈਣਾ ਕਰੀਏ। ਵਾਹਿਗੁਰੂ। ਊਚ ਮੂਚ ਸਦ ਉੱਚੋ ਥਾਨਾ, ਪਾਰ ਬ੍ਰਹਮ ਸਾਚਾ ਦੀਵਾਨਾ। ਸੰਤ ਉਦਾਹਰਨ ਮੁਕਤ ਸਧਾਰਨ, ਕਰ ਕਰ ਚੋਜ ਖਿਲੰਤਾ ਹੈ। ਸੱਚ ਸਲਾਹੀ ਗਹਿਰ ਗੰਭੀਰਾ, ਆਨੰਦ ਬਿਨੋਦੀ ਗੁਰਮੁਖ ਮਨ ਧੀਰਾ। ਆਦ ਅੰਤ ਅਪਰੰਪਰ ਪੂਰਾ, ਸਚ ਸੱਚੀ ਮਣੀ ਸੁਹੰਤਾ ਹੈ। ਜੁਗ ਚਾਰੇ ਹੈ ਸਾਚੀ ਬਾਣੀ, ਬਿਨ ਸਾਚੇ ਸਭ ਕੂੜ ਕਮਾਣੀ। ਬਿਨ ਸਾਚੇ ਜਮ ਕੰਕਰ ਮਾਰੇ, ਬਹੁ ਜੋਨੀ ਗਰਭ ਗਲੰਤਾ ਏ। ਸੱਚੇ ਤਖਤ ਬਹੇ ਅਬਿਨਾਸੀ, ਨਿਹਚਲ ਸਾਚਾ ਆਏ ਨਾ ਜਾਸੀ। ਤੇਰੋ ਰੂਪ ਨਾ ਜਾਣੈ ਕੋਈ, ਤੂੰ ਕਰ ਕਰ ਚੋਜ ਦਿਖੰਤਾ ਹੈ। ਆਨੰਦ ਬਿਨੋਦੀ ਚੋਜੀ ਰੰਗਾ, ਥਾਪਿਓ ਥਾਪੇ ਕਰੇ ਸੋਹੇਗਾ। ਉਹ ਸਾਰੇ ਢਾਹ ਢਾਹ ਉਹ ਸਾਰੇ, ਊਣੇ ਸੋ ਭਰ ਭਰੰਤਾ ਏ। ਉਤਪਤ ਪਰਲੋ ਹੁਕਮੇ ਹੋਵੈ, ਹੁਕਮੇ ਸਾਜੇ ਹੁਕਮੇ ਖੋਵੈ। ਹੁਕਮ ਸਾਜੇ ਨਿਵਾਜੇ ਮੰਤਰ, ਨਾ ਕਿਸੈ ਪੁੱਛੰਤਾ ਏ। ਪੁਰਖੋਤਮ ਹਰ ਪੁਰਖ ਅਗੰਮਾ, ਵਰਨ ਚਿਹਨ ਕਛ ਜਾਤ ਨ ਜਨਮਾ। ਅਦ੍ਰਿਸ਼ਟ ਅਗੋਚਰ ਅਲਖ ਨ ਲਖੀਐ, ਘਟ ਘਟ ਸੋ ਵਰਤੰਤਾ ਹੈ।
ਆਨਾਥਾਂ ਨਾਥ ਸਰਬ ਪ੍ਰਤਿਪਾਲੇ, ਨਿਤ ਨਿਤ ਜੀਆਂ ਸਾਰ ਸਮਾਲੇ। ਵੱਡਾ ਆਥਾ ਰਜਾਈ ਰਾਜਾ, ਭਾਣਾ ਹਰ ਭਗਵੰਤਾ ਹੇ। ਅਗਮ ਅਪਾਰ ਬੇਅੰਤ ਬੇਐਬਾ, ਆਦ ਜੁਗਾਦ ਅਨੀਲ ਅਨਾਦਾ। ਅਣਹਦ ਰੁਣ ਚੁਨ ਕਾਰ ਅਨਾਹਦਾ, ਧੁਨ ਓੰਕਾਰ ਵਜੰਤਾ ਹੇ। ਤਾ ਕਾ ਅੰਤ ਨ ਜਾਣੈ ਕੋਈ, ਤਾ ਕਾ ਅੰਤ ਨ ਜਾਣੈ ਕੋਈ। ਪੂਰੇ ਗੁਰ ਤੇ ਸੋਝੀ ਹੋਈ। ਸਿਮਰੋ ਅਸੰਖ ਅੰਤ ਨਹੀਂ ਪਾਇਆ, ਹਰ ਸਿਫਤੀ ਅੰਤ ਨ ਅੰਤਾ ਹੇ। ਸਿਫਤੀ ਸਲਾਹਨ ਜੋ ਤਿਸ ਭਾਵੈ, ਢਾਡੀ ਮੰਗਤ ਗੁਣ ਦਰ ਗਾਵੈ। ਨਾਨਕ ਢਾਡੀ ਪਾਪ ਪਹਿਨਾਇਆ, ਦਰ ਸੱਚੇ ਪਤਵੰਤਾ ਹੇ। ਲਾਲ ਗੁਲਾਲ ਦਇਆਲ ਮੁਰਾਰਾ, ਅਪਰੇ ਅਪਾਰ ਪਾਈ ਨਾ ਪਾਰਾ। ਪਰ ਬੇਸ਼ੁਮਾਰ ਬੇਅੰਤ ਬੇਅੰਤਾ, ਆਗਮ ਅਥਾ ਅਤੰਤਾ ਹੇ। ਰਾਮ ਕ੍ਰਿਸ਼ਨ ਗੋਬਿੰਦ ਪਰਾਇਣ, ਮੁਕੰਦ ਮਨੋਹਰ ਲక్ష్ਮੀ ਨਾਰਾਇਣ। ਗੋਬਿੰਦ ਸਦਾ ਸਰ ਸਰਬ ਪਰਹਾਰੇ, ਆਪੇ ਆਪੋ ਪੰਤਾ ਹੇ। ਹਰ ਹਰ ਸ਼੍ਰੀ ਠਾਕੁਰ ਨਰਸਿੰਘਾ, ਅਕਾਲ ਮੂਰਤਿ ਅਜੂਨੀ ਸੈਭੰਗਾ। ਮੋਹਨ ਮਾਧੋ ਕ੍ਰਿਸ਼ਨ ਮੁਰਾਰੀ, ਨਿਰਭਉ ਭਉ ਨਿਰਭ ਨਿਭਰੰਤਾ ਹੇ। ਆਚੁਤ ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਮਧਸੂਦਨ ਦਮੋਦਰ ਸੁਆਮੀ। ਰਿਖੀ ਕੇਸ ਗੋਵਰਧਨ ਧਾਰੀ, ਮੁਰਲੀ ਮਨੋਹਰ ਵਜੰਤਾ ਹੇ। ਕਾਹਨ ਕ੍ਰਿਸ਼ਨ ਹਰ ਨਾਰਾਇਣ, ਭਗਤ ਵਸ਼ਲ ਹਰ ਬਿਰਦ ਰਖਾਇਨ। ਸੰਤ ਉਦਾਰਨ ਹਰ ਹਰ ਤੇਰਾ, ਅੰਤ ਨ ਕੋਈ ਪਾਤਾ ਹੈ। ਆਛਲ ਭੇਦ ਅਭੇਦ ਅਲੇਖਾ, ਵਰਨ ਚਿਹਨ ਕਛ ਰੂਪ ਨ ਰੇਖਾ। ਆਦ ਜੁਗਾਦੀ ਹੈ ਪੀ ਹੋਸੀ, ਗੁਰ ਕੈ ਸ਼ਬਦ ਪਛਾਤਾ ਹੈ। ਆਦ ਨਿਰੰਜਨ ਗਹਿਰ ਗੰਭੀਰਾ, ਸਚ ਠਕੁਰਾਈ ਸਾਚੇ ਮੀਰਾ। ਅਣਹਦ ਰਣ ਚੁਨ ਘਾਰ ਸਦਾ ਧੁਨ, ਨਿਰਭਉ ਕੈ ਘਰ ਵਾਸਾ ਹੈ। ਦਾਮੋਦਰ ਹਰ ਦਾਨਾ ਬੀਨਾ, ਗਹਿਰ ਗਭੀਰ ਗਹੀਰ ਸੁਜਾਨਾ। ਪਾਰ ਬ੍ਰਹਮ ਪਰਮੇਸ਼ਰ ਸੁਆਮੀ, ਲੇਪ ਨ ਕੋਈ ਲਾਤਾ ਹੈ। ਉਨਮੋ ਆਦੰ ਸੁਨ ਅਪਾਰਾ, ਓੰਕਾਰ ਕਰ ਕੀਆ ਪਸਾਰਾ। ਸੁਨ ਕਲਾ ਮੈਂ ਲਾਏ ਤਾੜੀ, ਸੁਨੇ ਸੁਨ ਸਮਾਤਾ ਹੈ। ਆਕਥ ਕਥਾ ਗੁਰ ਸ਼ਬਦ ਵਿਚਾਰੀ, ਗੁਰਮੁਖ ਪਾਇਆ ਮੋਖ ਦੁਆਰੀ। ਨਾਨਕ ਸੱਚ ਕਹੇ ਸਭ ਸਾਚਾ, ਸੱਚੋ ਸੱਚ ਬੁਲੰਤਾ ਹੈ। ਆਪੇ ਜਤੀ ਸਤੀ ਸਤਵੰਤਾ, ਅਚਰਜ ਰੂਪ ਘਟ ਘਟ ਵਰਤੰਤਾ। ਭਉ ਭੰਜਨ ਅਤਿ ਭਾਰਾ ਗੌਰ, ਸਰਬ ਘਟਾਂ ਕਾ ਦਾਤਾ ਹੈ। ਨਿਰਹਾਰੀ ਨਿਰਵੈਰ ਵਰਤੰਤਾ, ਭਉ ਭੰਜਨ ਅਤਿ ਭਾਰਾ ਗੌਰ, ਸਰਬ ਘਟਾ ਕਾ ਦਾਤਾ ਹੈ। ਨਿਰਹਾਰੀ ਨਿਰਵੈਰ ਨਿਰਾਰਾ, ਰੂੜੋ ਗੂੜੋ ਗੁਣ ਅਪਾਰਾ। ਗਹਿਰ ਗੰਭੀਰਾ ਗੁਰਮੁਖ ਧੀਰਾ, ਨਿਹਚਲ ਆਏ ਨ ਜਾਤਾ ਏ। ਆਨਾਥਾਂ ਨਾਥ ਸਰਬ ਪ੍ਰਤਿਪਾਲਕ, ਕੋਟ ਬ੍ਰਹਮੰਡ ਕਾ ਠਾਕੁਰ ਨਾਇਕ। ਦ੍ਰੋਪਤਾ ਕੀ ਲਾਜ ਨਿਵਾਜ ਉਦਾਰਨ, ਜੈ ਜੈ ਕਾਰ ਕਰੰਤਾ ਹੇ। ਪ੍ਰਹਿਲਾਦ ਕੀ ਜਿਨ ਪੈਜ ਰਖਾਈ, ਹਰਨਾਕਸ਼ ਛੇਦਿਓ ਸੰਤ ਛਡਾਈ। ਸੰਤ ਭਗਤ ਹਰ ਹਰ ਜਸ ਗਾਵਹਿ, ਹਰਿ ਆਪਣਾ ਬਿਰਦ ਰਖੰਤਾ ਹੇ। ਭਗਤ ਵਛਲ ਹਰ ਹਰ ਨਾਰਾਇਣ, ਦਹਿਸਰ ਛੇਦ ਕੀਓ ਰਾਮਾਇਣ। ਆਸੁਰ ਸੰਘਾਰਨ ਮੁਕਤ ਸਧਾਰਨ, ਆਸੁਰ ਅਸਥੰਭਾ ਆਸੁਰ ਸੰਘਾਰਨ ਮੁਕਤ ਸੁਧਾਰਨ, ਆਸੁੰਭ ਅਸ ਥੰਬਾਹੀ। ਅਜਾਮਲ ਵੇਸ਼ਵਾ ਤਰ ਤਾਰੇ, ਬਾਲਮੀਕ ਤਾਰੇ ਬਟਵਾਰੇ। ਭਗਤ ਵਸ਼ਲ ਕਿਰਪਾਲ ਕਿਰਪਾ ਨਿਧ, ਕਾਰਨ ਕਰਨ ਵਿਧਾਤਾ ਹੇ। ਹਰ ਹਰ ਸ਼੍ਰੀ ਧਾਰੇ ਕੋ ਮਾਧਵ, ਮੁਰਲੀ ਮਨੋਹਰ ਮਾਧੋ ਆਦਵ। ਸੰਤ ਜਨਾ ਕਾ ਆਗਿਆਕਾਰੀ, ਆਦਿ ਅੰਤ ਸੁਖ ਦਾਤਾ ਹੇ। ਆਗਾਧ ਬੋਧ ਬਨਿਓ ਬਨਵਾਲੀ, ਸੰਕਟ ਸਾਗਰ ਧਰਕਤ ਤਾਲੀ। ਨਿਹਚਲ ਧਾਮ ਸਹੰਸਰ ਨਾਮਾ, ਗੁਰ ਕੇ ਸ਼ਬਦ ਕਰਨ ਤਰੰਤਾ ਹੇ। ਲਾਲ ਗੁਲਾਲ ਰਸਾਲ ਅਤ ਜ਼ਾਹਿਰ, ਸੁੰਦਰ ਸੁਘੜ ਸੁਜਾਨਾ ਪਰਹਰ। ਨਿਹਚਲ ਤਖਤ ਸਦਾ ਥਿਰ ਜਾਗਾ, ਸੱਚਾ ਤਖਤ ਬਸੰਤਾ ਹੇ। ਆਸੁਰ ਸੰਘਾਰਨ ਮੁਕਤ ਮੁਕਤੀ ਸਰ, ਤਖਤ ਨਿਵਾਸੀ ਸੱਚਾ ਸੱਚੀ ਸਰ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਚਰਨ ਪਰਾਤਾ ਹੇ। ਆਦ ਜੁਗਾਦੀ ਹੁੰਦਾ ਆਇਆ, ਅੰਤ ਪਾਰ ਨਾ ਕਿਨਹੂ ਪਾਇਆ। ਪਰੇ ਤੇ ਪਰੇ ਪਰੋਲਾ ਪਰਲਾ, ਕਿਨਹੀ ਪਾਰ ਨ ਜਾਤਾ ਹੇ। ਪਰਮਾਨੰਦ ਆਨੰਦੀ ਲਾਲਨ, ਹਰ ਪ੍ਰਭੈ ਅੰਤ ਦੁਖ ਦਾਲਨ। ਹਰ ਨਾਰਾਇਣ ਗਰਭ ਪਰਹਾਰੀ, ਆਪਣੇ ਰੰਗ ਪ੍ਰਭ ਰਾਤਾ ਹੇ। ਆਦਿ ਪੁਰਖ ਕਾਰਨ ਕਰਤਾਰਾ, ਮੁਕਤ ਦਾਨ ਮੁਕਤੀ ਸਰ ਸਾਰਾ। ਪ੍ਰੇਮ ਪਰਾਇਣ ਰੂਪ ਨਾਰਾਇਣ, ਪੂਰਨ ਪੁਰਖ ਵਿਧਾਤਾ ਹੇ। ਆਕਲ ਕਲਾ ਪ੍ਰਭ ਅਲਖ ਲੇਖੰ, ਆਕਾਲ ਮੂਰਤ ਨਾਰੰਜਨ ਲੇਖ ਨਰੰਜਨ ਲੇਖੰ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਬਖਸ਼ੇ ਆਪ ਮਿਲਾਤਾ ਹੈ। ਅਬਗਤ ਆਗੋਚਰ ਸ੍ਰੀ ਤਰ ਸੈਨਾ, ਸੁੰਦਰ ਸੁਆਮੀ ਕੁੰਡਲ ਹੈ ਬੈਨਾ। ਮੋਹਨ ਮਾਧੋ ਕ੍ਰਿਸ਼ਨ ਮੁਰਾਰੀ, ਪੇਖ ਪੇਖ ਬਿਗਸੰਤਾ ਹੈ।
ਨਰ ਹਰ ਨਾਰਾਇਣ ਗਰਭ ਨਿਵਾਰਨ, ਸੰਤ ਭਗਤ ਹਰ ਸਿਮਰ ਉਧਾਰਨ। ਦਾਮੋਦਰ ਦੁਖ ਭੰਜਨ ਸੁਆਮੀ, ਅੰਤਰ ਜਾਮੀ ਜਾਤਾ ਏ। ਪ੍ਰੀਤ ਪ੍ਰੀਤ ਕਰ ਤ੍ਰਿਭਵਨ ਰੂਪਨ, ਰੂਪ ਨਾਰਾਇਣ ਡੀਠ ਅਡੀਠਮਾ। ਪ੍ਰੀਤਮ ਪ੍ਰਾਨ ਮਨੋ ਹਿਤਕਾਰੀ, ਸਰਬ ਜੀਆਂ ਪਾਲਨ ਤਾਹੀ। ਨਿਹ ਕੇਵਲ ਨਿਹਕੰਟਕ ਸੂਰਾ, ਪਾਰ ਬ੍ਰਹਮ ਪਰਮੇਸ਼ਰ ਪੂਰਾ। ਥਾਪੋ ਥਾਪੇ ਧਾਵ ਸਾਰੇ, ਤ੍ਰਿਣ ਤੇ ਮੇਰ ਕਰਨ ਤਾਹੀ। ਅਜ਼ਰਾਵਰ ਜਿਸ ਜ਼ਰਾ ਨਾ ਮਰਨਾ, ਸਾਚਾ ਤਖਤ ਸਾਚਾ ਜਿਸ ਪਰਨਾ। ਸੁਣ ਸੁਣ ਆਖੇ ਪੜ ਪੜ ਬੁਝੇ, ਬਿਸਮੇ ਬਿਸਮ ਬਿਸਮਾਤਾ ਹੀ। ਆਪੇ ਬਖਸ਼ ਮਿਲਾਏ ਮੇਲ, ਆਨੰਦ ਬਿਨੋਦੀ ਚੋਜੀ ਖੇਲ। ਸਹੰਸਰ ਨਾਮ ਤੇਰੇ ਗਣੇ ਨ ਜਾਈ, ਨਾਨਕ ਹਰ ਰੰਗ ਰਾਤਾ ਏ। ਜਖ ਕਿੰਨਰ ਜੋਧੇ ਇਕ ਤਾਂ ਕੇ, ਅੰਤ ਨ ਪਾਵੇਂ ਪੜ ਪੜ ਥਾਕੇ। ਸੂਰਬੀਰ ਅਰ ਵੱਡੇ ਵਡੇਰੇ, ਅੰਤ ਨ ਕੋਈ ਪਾਤਾ ਏ। ਆਗਮ ਅਥਾਹ ਅਪਾਰ ਨਿਹਾਲਾ, ਅਪਰ ਪਰੰਪਰ ਸ਼ੁਭਦ ਸੁਰਦਿਆਲਾ। ਹਰੀ ਚੰਦ ਹਰ ਕ੍ਰਿਸ਼ਨ ਮਨੋਹਰ, ਸਗਲ ਬ੍ਰਹਮ ਪਸਰਾਤਾ ਹੇ। ਹਰ ਹਰ ਸੁਆਮੀ ਹਰ ਜੀ ਹਰੀਆ, ਦੁਹ ਦਲੀਚੈ ਸਿਆਮ ਸੁੰਦਰੀਆ। ਸਰਬ ਜੋਤ ਜਾ ਕਾ ਪਰਗਾਸਾ, ਪ੍ਰਗਟ ਕਰ ਦਿਖਲਾਤਾ ਹੇ। ਪਰਮ ਤਤ ਨਿਰਲੇਪ ਅਲੇਖਾ, ਅਲਖ ਪੁਰਖ ਸਰਬ ਸਿਰ ਲੇਖਾ। ਲਿਖਿਆ ਲੇਖ ਭੁੱਲ ਨਾ ਭੁੱਲ ਤੂੰ, ਕਾਹੇ ਮਨ ਬਿਲ ਲਾਤਾ ਹੇ। ਸਹੰਸਰ ਨਾਮ ਕੋ ਗਨੈ ਨਾ ਤੇਰੇ, ਅੰਤ ਨ ਪਾਇਨ ਵੱਡੇ ਵਡੇਰੇ। ਤੇਰੀ ਸਿਫਤ ਕੌਣ ਸਾਲਾਹੇ, ਸਚ ਕੁਦਰਤ ਕਾਦਰ ਜਾਤਾ ਏ। ਸਹੰਸਰ ਨਾਮ ਸਤ ਜਿਹ ਪੜਿਆ, ਉੱਚੀ ਪੌੜੀ ਗਗਨ ਅੰਤਰ ਚੜਿਆ। ਪੰਜ ਬਾਣ ਲੈ ਜਮ ਕੋ ਮਾਰੇ, ਸੱਚ ਮਹਿਲ ਘਰ ਜਾਤਾ ਹੈ। ਸਹੰਸਰ ਨਾਮ ਸੱਚ ਸੱਚੀ ਮਿਸਤ ਸਿਮਤ, ਸਹੰਸਰ ਨਾਮ ਸੱਚ ਅਘ ਮਗਤ। ਸਹੰਸਰ ਨਾਮ ਸੱਚ ਅਘ ਮੰਗਤ, ਸਹੰਸਰ ਨਾਮ ਸੱਚੀ ਵਡਿਆਈ, ਕਿਨ ਵਿਰਲੇ ਗੁਰਮੁਖ ਜਾਤਾ ਹੈ। ਸਹੰਸਰ ਨਾਮ ਲਿਖਤੇ ਜੋ ਪੜਤੇ, ਸਾਚੀ ਬਾਣੀ ਕੰਨੀ ਸੁਣਤੇ। ਪੰਡਤ ਦੇਹ ਸੋ ਪਾਰ ਗਰਾਮੀ, ਹਉ ਬਲ ਬਲ ਤਿੰਦਰ ਸਾਤਾ ਏ। ਗੁਰੂ ਕਿਰਪਾ ਤੇ ਪ੍ਰਗਟਿਓ ਲੋਆ, ਸਹੰਸਰ ਨਾਮਾ ਪ੍ਰਗਟ ਹੋਆ। ਪਵਿੱਤਰ ਹੋਏ ਪੜ੍ਹੇ ਸੋ ਜਿਹਬਾ, ਸੇ ਜਮ ਕੇ ਪੰਥ ਨ ਜਾਤਾ ਹੈ। ਗੁਪਤੀ ਬਾਣੀ ਪ੍ਰਗਟ ਹੋਈ, ਗੁਰਮੁਖ ਵਿਰਲਾ ਚੀਨੈ ਕੋਈ। ਸੁਣੈ ਸੁਨਾਵੇ ਹਿਰਦੇ ਗਾਵੇ, ਉਹ ਪਰ ਉਪਕਾਰੀ ਜਾਤਾ ਏ। ਪ੍ਰਣਵਤ ਨਾਨਕ ਦਾਸ ਤੁਮਾਰਾ, ਤੂੰ ਜੁਗ ਜੁਗ ਦਾਤਾ ਪ੍ਰਭੂ ਹਮਾਰਾ। ਦੇਹ ਦਰਸ਼ ਜਨ ਤ੍ਰਿਪਤ ਅਗਾਵੈ, ਤੇਰੇ ਦਰਸ਼ਨ ਕੋ ਬਲ ਜਾਤਾ ਹੈ। ਸਹੰਸਰ ਨਾਮ ਪੜੈ ਸੋ ਮੁਕਤਾ, ਸਹੰਸਰ ਨਾਮ ਪੜ ਤ੍ਰਿਪਤਾ ਭੁਗਤਾ। ਸਹੰਸਰ ਨਾਮ ਪੜਿ ਅਸਥਿਰ ਹੋਵੈ, ਗਰਭ ਨ ਜੋਨੀ ਜਾਤਾ ਹੈ। ਸਹੰਸਰ ਨਾਮ ਪੜੇ ਸੋ ਸੁਖੀਏ, ਸਭ ਸੁਖ ਦੇਖੈ ਕਦੀ ਨ ਦੁਖੀਏ। ਸਹੰਸਰ ਨਾਮ ਹਰ ਗੁਰ ਤੇ ਪਾਇਆ, ਅਸਥਿਰ ਕੰਧ ਰਖਾਤਾ ਹੈ। ਸਹੰਸਰ ਨਾਮ ਪੜ ਕਾਰਜ ਪੂਰੇ, ਜੋ ਇੱਛੇ ਸੋਈ ਸੁਖ ਪਾਏ, ਸਤਿਗੁਰ ਸੇਵ ਸੁਖ ਦਾਤਾ ਏ। ਸਹੰਸਰ ਨਾਮ ਗੁਰਮੁਖ ਜਿਨ ਪੜਿਆ, ਸੋ ਫਿਰ ਗਰਭ ਜੂਨ ਨਾ ਪੜਿਆ। ਸਹੰਸਰ ਨਾਮ ਪੜ ਮੁਕਤਾ ਹੋਵੈ, ਸੱਚੇ ਸੱਚ ਸਮਾਤਾ ਹੈ। ਸਹੰਸਰ ਨਾਮ ਪੜ ਕਿਰਤਨ ਨਰਕ ਨ ਕਰਮਾ, ਸਹੰਸਰ ਨਾਮ ਪੜ ਜਾਤ ਜਨਮਾ। ਸਹੰਸਰ ਨਾਮ ਪੜਨੇ ਚਲਤਮ, ਸਹੰਸਰ ਨਾਮ ਪੜ ਸੱਚੇ ਰਾਤਾ, ਸੱਚੇ ਮਹਿਲ ਕਰ ਜਾਤਾ ਏ। ਸਹੰਸਰ ਨਾਮ ਪੜ ਸੁਨ ਸਮਾਧੰ, ਸਹੰਸਰ ਨਾਮ ਪੜ ਕਰਮ ਲਿਖਾਦੰ। ਸਹੰਸਰ ਨਾਮ ਪੜ ਪੂਰਨ ਆਸਾ, ਬਿਰਥਾ ਮੂਲ ਨ ਜਾਤਾ ਹੈ। ਸਹੰਸਰ ਨਾਮ ਪੜ ਲੋਚਾ ਪੂਰੀ, ਸਹੰਸਰ ਨਾਮ ਪੜ ਕਦੇ ਨ ਚੋਰੀ। ਸਹੰਸਰ ਨਾਮ ਪੜ ਸੁਖ ਸਮਨਾ ਧੀਰਜ ਠਹਿਰਾਤਾ ਹੈ। ਸਹੰਸਰ ਨਾਮ ਪੜ ਪੂਰਨ ਆਸਾ, ਮਸਤਕ ਲੇਖ ਲਿਖਿਆ ਧੁਰ ਸਾਚਾ। ਨਾਨਕ ਸਹੰਸਰ ਨਾਮ ਹਰ ਪੜਿਆ, ਧੁਰ ਮਸਤਕ ਲੇਖ ਲਿਖਾਤਾ ਹੈ। ਆਦਿ ਅੰਤ ਧੁਰ ਸਾਚੀ ਬਾਣੀ, ਸੱਚ ਉਪਾਈ ਸੱਚ ਸਮਾਣੀ। ਸੱਚ ਅਚਰਜ ਅਕਥ ਕਿਆ ਕਹੀਐ, ਨਾਨਕ ਸਿਫਤੀ ਰਾਤਾ ਏ। ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀਆਂ ਨੇ ਰਾਮੇਸ਼ਵਰ ਦੇ ਵਿੱਚ ਹਰਦਾਸ ਸਾਧ ਦੇ ਕੋਲ ਇਸ ਸਹੰਸਰਨਾਮਾ ਉਚਾਰਿਆ। ਸਹੰਸਰਨਾਮਾ ਸਭਨਾਂ ਨੇ ਸੁਣਿਆ। ਹਰਦਾਸ ਭਗਤ ਸਭ ਸਾਧਾਂ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਪੈ ਗਿਆ। ਕਹਿਣ ਲੱਗਿਆ, ਮਹਾਰਾਜ ਇਹ ਰਾਮ ਤੀਰਥ ਦੁਆਰਾ ਹੈ, ਤੁਸੀਂ ਕੁਝ ਦਿਨ ਇੱਥੇ ਰਹਿਣਾ ਕਰੋ, ਇੱਥੇ ਹੀ ਵਿਸਰਾਮ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਪੰਦਰਾਂ ਦਿਨ ਉੱਥੇ ਰਹੇ ਨੇ। ਫਿਰ ਭਾਈ ਬਾਲਾ ਮਰਦਾਨਾ ਸਮੇਤ ਸਤਿਗੁਰੂ ਜੀ ਉੱਥੋਂ ਚੱਲਦੇ ਨੇ, ਇੱਕ ਦੇਸ਼ ਵਿੱਚ ਜਾ ਨਿਕਲਦੇ ਨੇ। ਸਾਖੀ ਯਾਤਰਾ ਦੀ ਚੱਲਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਕਿਸੇ ਬਸਤੀ ਦੇ ਵਿੱਚ ਨਹੀਂ ਵੜ ਰਹੇ, ਕਿਤੇ ਜੰਗਲ ਕਿਤੇ ਦਰਿਆ ਉੱਪਰ ਟਿਕਦੇ ਹੀ ਨਹੀਂ, ਸਾਰਾ ਰਾਸਤਾ ਤੈਅ ਕਰਦੇ ਗਏ। ਮਰਦਾਨੇ ਨੂੰ ਡਾਢੀ ਭੁੱਖ ਲੱਗੀ ਹੈ, ਪਰ ਚੁੱਪ ਕਰ ਗਿਆ, ਬੋਲਦਾ ਨਹੀਂ ਹੈ। ਹੁਣ ਮਰਦਾਨੇ ਦੀ ਬਹੁਤੀ ਭੁੱਖ ਵੇਖ ਕੇ ਸਤਿਗੁਰੂ ਘਟਾਂ ਘਟਾਂ ਦੀਆਂ ਜਾਣਨ ਵਾਲੇ ਮਹਾਰਾਜ ਪਾਤਸ਼ਾਹ ਧੰਨ ਗੁਰੂ ਨਾਨਕ ਜੀ ਕਹਿਣ ਲੱਗੇ, ਮਰਦਾਨਿਆਂ ਮੈਨੂੰ ਐਵੇਂ ਜੇ ਲੱਗਦਾ ਹੈ ਕਿ ਤੈਨੂੰ ਭੁੱਖ ਲੱਗ ਆਈ ਹੈ, ਉਹ ਦੇਖ ਸਾਹਮਣੇ ਬਸਤੀ ਆਈ ਹੈ, ਤੂੰ ਚਲਿਆ ਜਾ ਉਸ ਬਸਤੀ ਦੇ ਵਿੱਚ, ਅਸੀਂ ਇੱਥੇ ਬਾਹਰ ਬਹਿੰਦੇ ਹਾਂ, ਅੱਗੇ ਉੱਪਲ ਖੱਤਰੀ ਰਹਿੰਦੇ ਨੇ, ਉੱਪਲ ਖੱਤਰੀ ਉੱਥੇ ਰਹਿੰਦੇ ਨੇ, ਉੱਥੇ ਜਾ ਖਲੋਵੀਂ, ਉਹ ਲੋਕਾਂ ਨੂੰ ਖਵਾਉਂਦੇ ਹੋਣਗੇ, ਤੈਨੂੰ ਵੀ ਜਾਂਦੇ ਹੀ ਮਿਲ ਜਾਏਗਾ। ਉਹ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਇੱਥੇ ਕਿਸੇ ਨੂੰ ਮਨਾਹੀ ਨਹੀਂ ਕਰਦੇ, ਸਭਨਾਂ ਨੂੰ ਦਿੰਦੇ ਨੇ ਖਾਣ ਵਾਸਤੇ, ਖਾਣ ਵਾਸਤੇ ਵਸਤਾਂ।
ਇੱਕ ਗੱਲ ਹੋਰ ਦੱਸੀਏ, ਸਭ ਤੇਰੇ ਪੈਰੀਂ ਪੈਣਗੇ ਆ ਕੇ, ਤੂੰ ਚਲਿਆ ਜਾ, ਤੈਨੂੰ ਇਹ ਨਹੀਂ ਪੁੱਛਣਗੇ ਤੂੰ ਕੌਣ ਹੈ ਤੇ ਕਿੱਥੋਂ ਆਇਆ, ਕਿਹਦਾ ਸਿੱਖ ਹੈ, ਕੌਣ ਹੈ, ਕਿਹੜੇ ਪਿੰਡ ਤੋਂ ਆ, ਕੁਝ ਨਹੀਂ ਪੁੱਛਣਗੇ ਤੇ ਸਾਰੇ ਤੇਰੇ ਚਰਨਾਂ ਤੇ ਨਮਸਕਾਰ ਕਰਨਗੇ, ਜਾ ਚਲਿਆ ਜਾ। ਕਿਹਦਾ ਆਦਮੀ ਹੈ ਨਹੀਂ ਪੁੱਛਣਗੇ। ਤੇ ਜਦੋਂ ਤੇਰੇ ਕੋਲੇ ਕੋਈ ਆਵੇ ਨਾ, ਤੂੰ ਇੱਕ ਗੱਲ ਆਖਣੀ ਹੈ। ਕੀ ਕਹਿਣਾ ਹੈ? ਜਦ ਤੇਰੇ ਕੋਲੇ ਕੋਈ ਆਵੇ ਤੂੰ ਇਹੋ ਕਹਿਣਾ ਹੈ ਕਿ ਮੈਂ ਆਪਣਾ ਸਰਬੰਸ ਅਰਪ ਦੇਵਾਂ ਤਾਂ ਮੇਰਾ ਭਲਾ ਹੋਵੇ। ਬਸ ਤੂੰ ਆਹ ਰੱਟਾ ਲਾ ਲੈ, ਤੂੰ ਉਸ ਬਸਤੀ ਵਿੱਚ ਜਾ ਕੇ ਇੰਨੀ ਗੱਲ ਆਖਣੀ ਹੈ ਕਿ ਮੈਂ ਆਪਣਾ ਸਰਬ ਲੁਟਾ ਦੇਵਾਂ, ਆਪਣਾ ਆਪ ਸਰਬੰਸ ਅਰਪ ਕਰ ਅਰਪਿਤ ਕਰ ਦੇਵਾਂ ਤਾਂ ਮੇਰਾ ਭਲਾ ਹੋਵੇ। ਮਰਦਾਨੇ ਦੇ ਉੱਪਰ ਬਾਬੇ ਨਾਨਕ ਦੀ ਬੜੀ ਖੁਸ਼ੀ ਹੈ। ਮਰਦਾਨੇ ਨੂੰ ਸ਼ਹਿਰ ਨੂੰ ਭੇਜਿਆ। ਜਦ ਮਰਦਾਨਾ ਗਿਆ ਤੇ ਸਾਰਾ ਸ਼ਹਿਰ ਮਰਦਾਨੇ ਦੇ ਪੈਰਾਂ ਤੇ ਆ ਲੱਗਿਆ, ਪੈਰੀਂ ਪੈਂਦੇ ਨੇ। ਬੜੀ ਪੂਜਾ ਮਰਦਾਨੇ ਦੀ ਹੋਈ। ਮਰਦਾਨਾ ਭੋਜਨ ਤੇ ਕੱਪੜਿਆਂ ਦੀ ਪੰਡ ਬੰਨ੍ਹ ਲਈ। ਗੁਰੂ ਪਿਆਰੇ, ਇੰਨਾ ਚੜਾਵਾ ਮਰਦਾਨੇ ਕੋਲ ਹੋਇਆ। ਉੱਥੋਂ ਦੇ ਲੋਕਾਂ ਨੇ ਮਰਦਾਨੇ ਨੂੰ ਬੜਾ ਭੋਜਨ ਛਕਾਇਆ, ਲੀੜੇ ਕੱਪੜੇ ਬੜੇ ਚੜਾਵਾ ਦਿੱਤਾ ਤੇ ਪੰਡ ਬੰਨ੍ਹ ਕੇ ਭਾਈ ਮਰਦਾਨੇ ਨੂੰ ਫੜਾ ਦਿੱਤੀ। ਮਰਦਾਨੇ ਉਹ ਪੰਡ ਚੱਕੀ ਚੱਕ ਕੇ ਲੈ ਆਇਆ ਪਾਤਸ਼ਾਹ ਜੀ ਦੇ ਕੋਲ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਦੇਖਿਆ ਮਰਦਾਨੇ ਨੂੰ ਖਾਲੀ ਹੱਥੀਂ ਭੇਜਿਆ ਸੀ, ਇਹ ਸਿਰ ਤੇ ਪੰਡ ਚੁੱਕੀ ਆਉਂਦਾ, ਮਹਾਰਾਜ ਹੱਸ ਪਏ। ਸਤਿਗੁਰੂ ਪਾਤਸ਼ਾਹ ਹੱਸੇ ਮੁਸਕਰਾਏ, ਆਖਣ ਲੱਗੇ, ਮਰਦਾਨਿਆਂ ਕੀ ਚੱਕੀ ਲੈ ਕੇ ਆਉਣਾ ਹੈ, ਕੀ ਚੁੱਕ ਲਿਆਇਆ? ਮਰਦਾਨੇ ਆਖਿਆ, ਮਹਾਰਾਜ ਇਹ ਕੱਪੜੇ ਨੇ, ਹੋਰ ਜੋ ਕੁਝ ਸੋਨਾ ਨੇ ਜੋ ਦਿੱਤਾ ਮੈਂ ਉਹ ਤੁਹਾਡੇ ਅੱਗੇ ਲਿਆਣ ਰੱਖਿਆ। ਜਿੱਦਾਂ ਅੱਗੇ ਆਪ ਹੁਕਮ ਕਰੋ ਉੱਦਾਂ ਕਰ ਲਈਏ। ਤਾਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉੱਚੀ ਉੱਚੀ ਹੱਸੇ ਹੱਸ ਕੇ ਕਹਿਣ ਲੱਗੇ, ਮਰਦਾਨਿਆਂ ਚੰਗਾ ਕੀਤਾ ਜੇ ਲੈ ਆਏ ਆਂ, ਪਰ ਆਪਣੇ ਕਿਸੇ ਕੰਮ ਦੇ ਨਹੀਂ ਭਾਈ, ਇਹਨਾਂ ਵਿੱਚੋਂ ਆਪਣੇ ਕੰਮ ਦਾ ਕੁਝ ਵੀ ਨਹੀਂ। ਜੇ ਲੈ ਆਏ ਹੋ ਉਹਨਾਂ ਦੀ ਭਾਵਨਾ ਪੂਰੀ ਕਰ ਆਏ ਹੋ, ਠੀਕ ਕੀਤਾ, ਪਰ ਇਹ ਪੰਡ ਇੱਥੇ ਹੀ ਸੁੱਟ ਦੇ, ਆਪਣੇ ਨਹੀਂ ਕੰਮ, ਆਪਾਂ ਨਾਲ ਨਹੀਂ ਲੈ ਕੇ ਜਾਣਾ, ਇਹਨੂੰ ਸੁੱਟ ਘੱਤ ਇੱਥੇ। ਮਰਦਾਨੇ ਨੇ ਸਾਰੀ ਪੰਡ ਸੁੱਟ ਦਿੱਤੀ ਉੱਥੇ। ਉੱਥੋਂ ਸਤਿਗੁਰੂ ਮਹਾਰਾਜ ਪਾਤਸ਼ਾਹ ਅੱਗੇ ਚੱਲਦੇ ਨੇ। ਮਰਦਾਨੇ ਅਰਜ਼ ਕੀਤੀ, ਕੀ ਕਹਿੰਦਾ ਹੈ? ਮਹਾਰਾਜ ਇੱਕ ਬੇਨਤੀ ਮੇਰੀ, ਇੱਕ ਭਰਮ ਮੇਰਾ, ਇੱਕ ਸੰਸਾ ਨਿਵਰਤ ਕਰੋ। ਪੁੱਛ ਮਰਦਾਨਿਆਂ ਕੀ ਪੁੱਛਦਾ ਹੈ? ਮਹਾਰਾਜ ਜੋ ਕੋਈ ਤੁਹਾਡਾ ਨਾਮ ਦੀ ਮੰਨਤਾ ਕਰਦਾ, ਤੁਹਾਨੂੰ ਕੋਈ ਅਰਾਧਦਾ ਹੈ, ਤੁਹਾਡੇ ਨਾਮ ਤੇ ਕਿਸੇ ਸਿੱਖ ਦੇ ਮੂੰਹ ਪਾਵੇ, ਉਹ ਤੁਹਾਨੂੰ ਪਹੁੰਚਦਾ? ਮੈਂ ਤੇ ਜਦੋਂ ਦਾ ਤੁਹਾਡੇ ਨਾਲ ਆ, ਮੈਂ ਤੁਹਾਨੂੰ ਖਾਂਦਿਆਂ ਨਹੀਂ ਦੇਖਦਾ। ਕਦੀ ਕਦੀ ਤੁਸੀਂ ਛਕਦੇ ਹੋ, ਕਦੀ ਕਦੀ ਕਿਸੇ ਨਾ ਕਿਸੇ ਦੀ ਭਾਵਨਾ ਪੂਰੀ ਕਰਨ ਵਾਸਤੇ ਬਹੁਤੀਆਂ ਹੀ ਆਜਜ਼ੀਆਂ ਕਰਕੇ ਕੋਈ ਛਕਾਵੇ ਛਕਦੇ ਹੋ, ਤੁਸੀਂ ਕੁਝ ਮੂੰਹ ਨਹੀਂ ਪਾਉਂਦੇ। ਕਿਸ ਚੀਜ਼ ਦੇ ਨਾਲ ਤੁਸੀਂ ਤ੍ਰਿਪਤ ਰਹਿੰਦੇ ਹੋ? ਤੁਹਾਡੀ ਭੁੱਖ ਕਿੱਦਾਂ ਮਿਟ ਜਾਂਦੀ ਹੈ? ਮੇਰੇ ਤੋਂ ਤੇ ਕੰਟਰੋਲ ਨਹੀਂ ਹੁੰਦਾ ਆਪਣੇ ਆਪ ਤੇ, ਮੇਰੇ ਤੋਂ ਤਾਂ ਆਪਣੇ ਆਪ ਦੇ ਉੱਪਰ ਕੰਟਰੋਲ ਨਹੀਂ ਕੀਤਾ ਜਾਂਦਾ, ਮੈਨੂੰ ਤੇ ਭੁੱਖ ਦਾ ਦੁੱਖ ਬੜਾ ਸਤਾਉਂਦਾ ਹੈ। ਮਹਾਰਾਜ, ਤੁਸੀਂ ਕਾਹਦੇ ਨਾਲ ਰੱਜੇ ਰਹਿੰਦੇ ਹੋ ਚੌਵੀ ਘੰਟੇ? ਤੁਹਾਨੂੰ ਭੁੱਖ ਹੀ ਨਹੀਂ ਲੱਗਦੀ। ਮਰਦਾਨੇ, ਇਸ ਗੱਲ ਦਾ ਜਵਾਬ ਚਾਹੀਦਾ। ਹਾਂ ਸਤਿਗੁਰੂ ਜੀ। ਚੱਲ ਫਿਰ ਐਵੇਂ ਕਰ, ਆਪਣੀ ਰਬਾਬ ਵਜਾ। ਭਾਈ ਮਰਦਾਨੇ ਨੇ ਰਬਾਬ ਦੀ ਤਾਰ ਛੇੜੀ ਤੇ ਬਾਬੇ ਨਾਨਕ ਨੇ ਸ਼ਬਦ ਉਚਾਰਿਆ। ਕੱਲ੍ਹ ਨੂੰ ਇਸ ਵਿਚਾਰ ਵਿੱਚ, ਅਗਲੀ ਵਿਚਾਰ ਵਿੱਚ ਸ਼ਬਦ ਸਰਵਣ ਕਰਾਂਗੇ ਔਰ ਅਗਲੀ ਸਾਖੀ ਸੱਜਣ ਠੱਗ ਦੇ ਨਾਲ ਔਰ ਪਾਣੀਪਤ ਕਰਨਾਲ ਦੀ ਸਾਖੀ ਆਪਾਂ ਕੱਲ੍ਹ ਦੀਆਂ ਵਿਚਾਰਾਂ ਵਿੱਚ ਇਹ ਸਰਵਣ ਕਰਾਂਗੇ ਜੀ। ਹੁਣ ਅਰਦਾਸ ਦਾ ਸਮਾਂ ਲੰਘ ਰਿਹਾ ਹੈ। ਹੋਈਆਂ ਤਮਾਮ ਭੁੱਲਾਂ ਦੀ ਖਿਮਾ। ਸਮਾਪਤੀ ਵਾਲੇ ਪਾਸੇ ਜਾਣਾ ਕਰੀਏ। ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।